ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੇ ਨਾਨਕਾ, ਸਾਈ ਗੱਲ ਚੰਗੀ।
ਨਾ ਮੈਲਾ ਨਾ ਧੁੰਦਲਾ, ਨਾ ਭੰਗਵਾਂ ਨਾ ਕੱਚ, ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ।
ਓ ਦਾਤਾ ਜੀ ਕਲਮ ਉਠਾਲੀ ਤੇਰੇ ਸਹਾਰੇ ਨੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਨੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦੀਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਓ ਲਾਇਆ ਸੀ ਤਾਰ ਕੇ। ਦੇਸ਼ ਦੀ ਰਾਖੀ
ਕੀਤੀ ਪੁੱਤਰਾਂ ਨੂੰ ਵਾਰ ਕੇ,
ਦੇਸ਼ ਤੋਂ ਲਾਲ ਵਾਰ ਤੇ।
ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਣ ਜਿਹੇ ਫਕਰਾਂ ਵਾਲੇ ਸ਼ੰਕੇ ਨਿਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਸ਼ੰਕੇ ਨਿਵਾਰੇ ਸੀ। ਦੁਨੀਆ ਵਿੱਚ ਪਿਤਾ ਭੇਜਤਾ ਐਡੀ ਕੁਰਬਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ, ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਓ ਛੋਟੀ ਵਿੱਚ ਉਮਰ ਦੇ ਜੰਗਾਂ ਪਾਣੀ ਬਣ ਲੜਿਆ ਤੂੰ, ਤੀਰਾਂ ਦੇ ਨਾਲ ਦਾਤਿਆ ਬੰਨ੍ਹੀਆਂ ਸੀ ਝੜੀਆਂ ਤੂੰ। ਗੱਲਾਂ ਤੇ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ। ਵੱਡੇ ਹੋ ਜੰਗ ਕਰਾਂਗੇ ਆਖਿਆ ਵੰਗਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੇਸ਼ ਤੋਂ ਲਾਲ ਵਾਰ ਤੇ।
ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ
ਮਾੜੇ ਦੀ ਹਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ, ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਪਹਿਲਾਂ।